ਹੁਣ ਸਰਕਾਰ ਸਾਡੀ ਸੁਣ ਨਹੀਂ ਰਹੀ। ਅਸੀਂ ਨਿੱਤ ਫਰਿਆਦਾਂ ਕਰਦੇ ਆਂ ਵੀ ਸਰਕਾਰ ਸਾਡੀ ਸੁਣੇ, ਸਾਡੀ ਬਾਂਹ ਫੜੇ, ਜੋ ਸਾਡਾ ਮੁਆਵਜ਼ਾ ਬਣਦਾ ਸਾਨੂੰ ਦੇਵੇ।
ਤੇ ਮਣ ਮਣ ਇਕੱਠੀ ਕਰ ਲੈਂਦੇ ਵੀਰੇ, ਬਹੁਤ ਜ਼ਿਆਦਾ ਝੜੀ ਪਈ ਹੈ ਤੇ ਬਹੁਤ ਜ਼ਿਆਦਾ ਜ਼ਿਮੀਂਦਾਰਾਂ ਦਾ ਬੁਰਾ ਹਾਲ ਹੈ ਵਿਚਾਰਿਆਂ ਦਾ।
ਲੋਕਾਂ ਨੇ ਬਦਲ ਲਿਆ ਸੀ, ਇਹ ਵਧੀਆ ਹੋਣਗੇ। ਮੈਨੂੰ ਤਾਂ ਲੱਗਦਾ ਇਹ ਉਦੋਂ ਵੀ ਭੈੜਾ ਹਾਲ ਹੈ। ਬਦਲ ਤਾਂ ਕਾਹਦਾ ਹੋਣਾ ਸੀ, ਲੋਕਾਂ ਦਾ ਬਦਲ ਹੋ ਜਾਊਗਾ, ਲੋਕ ਖਤਮ ਹੋ ਜਾਣਗੇ।
ਕੇਰਾਂ ਆਏ ਸੀ ਪਟਵਾਰੀ ਸਾਹਿਬ, ਲਿਖ ਕੇ ਲੈ ਗਏ ਵੀਰੇ। ਉਦੋਂ ਬਾਅਦ ਤਾਂ ਨਹੀਂ ਕੋਈ ਲੱਗਦਾ ਕੋਈ ਇੱਥੇ ਬੋੜੂਗਾ।
ਕਿੰਨੇ ਕਿੱਲੇ ਵੀਰ ਜੀ?
ਇਹ ਨੁਕਸਾਨ ਤਾਂ ਜੀ ਮੇਰੇ 32-33 ਕਿੱਲੇ ਦੀ ਵਾਹੀ ਆ, ਸਾਰੇ 'ਚ ਹੀ ਹੋਇਆ।
ਇਹ ਤਾਂ ਬੱਕਰਾਂ ਨਾਲ ਹੂੰਝ ਹੂੰਝ ਕੇ ਤੇ ਬਹੁਤ ਜ਼ਿਆਦਾ ਹੀ ਨੁਕਸਾਨ ਹੋਇਆ ਵਿਚਾਰਿਆਂ ਦਾ ਤੇ ਕੋਈ ਹਾਲ ਹੀ ਨਹੀਂ ਵਿਚਾਰਿਆਂ।
ਕਿੱਲੇ ਰਹਿ ਗਈ ਤਕਰੀਬਨ ਜਦੋਂ ਉਦੋਂ ਬਾਅਦ ਗੜੇ ਆਏ ਆ ਤੇ ਬਹੁਤ ਤੇਜ਼ ਗੜੇ ਸੀਗੇ ਤੇ ਸਾਡੇ ਸਿਰ 'ਚ ਵੀ ਰੋੜੇ ਪੈ ਗਏ ਨੇ, ਤੇਜ਼ ਸੀਗੇ।
ਕੋਈ ਵੀ ਸਾਡਾ ਕੋਈ ਐਮਐਲਏ, ਨਾ ਕੋਈ ਐਸਡੀਐਮ, ਨਾ ਕੋਈ ਡੀਸੀ, ਸਾਡੇ ਇਲਾਕੇ ਦਾ ਤਹਿਸੀਲਦਾਰ, ਕੋਈ ਵੀ ਸਾਡੀ ਸਾਰ ਲੈਣ ਕੋਈ ਨਹੀਂ ਪਹੁੰਚਿਆ।
ਵੀਰ ਜੀ, ਤੁਹਾਡੀ ਕਿੰਨੇ ਕਿੱਲੇ ਕਣਕ ਦਾ ਨੁਕਸਾਨ ਹੋ ਗਿਆ?
ਇਹ ਆਪਣੇ 30 ਕਿੱਲੇ ਸੀ।
30 ਦੇ 30 ਕਿੱਲੇ ਠੇਕੇ ਤੇ?
30 ਦੇ 30 ਠੇਕੇ ਤੇ ਸੀ।
ਜਿਹੜਾ ਵੀ ਜ਼ਿਮੀਂਦਾਰ ਆਉਂਦਾ ਤੇ ਰੋਂਦਾ ਹੀ ਜਾਂਦਾ ਵੀਰੇ, ਤੇ ਬਹੁਤ ਜ਼ਿਆਦਾ ਇਹਨਾਂ ਨੂੰ ਹੱਕ ਮਿਲਣਾ ਚਾਹੀਦਾ ਵੀ ਜਿਹੜਾ ਇਹਨਾਂ ਦਾ ਨੁਕਸਾਨ ਹੋਇਆ ਵਿਚਾਰਿਆਂ ਦਾ।
ਵੇਖ ਕੇ ਉਦੋਂ ਕਹਿ ਗਏ ਸੀਗੇ ਵੀ ਮੁਆਵਜ਼ਾ ਦਿੱਤਾ ਜਾਊਗਾ, ਪਰ ਨਾ ਕੋਈ ਨੰਬਰ ਲਿਖਿਆ, ਕੋਈ ਗਰਦੌਰੀ ਨਹੀਂ ਕੀਤੀ, ਕੁਛ ਨਹੀਂ ਕੀਤਾ।
ਅਸੀਂ ਕਿਸ਼ਤਾਂ ਕਿੱਥੋਂ ਭਰੀਏ? ਅਸੀਂ ਸਰਕਾਰ ਦੇ ਜੋ ਪੈਸੇ ਲੈਣੇ ਉਹ ਕਿੱਥੋਂ ਦੇਈਏ? ਠੇਕੇ ਵਾਲਿਆਂ ਨੂੰ ਕਿੱਥੋਂ ਦੇਈਏ? ਸਾਰੇ ਜ਼ਿਮੀਂਦਾਰਾਂ ਦਾ ਠੇਕੇ ਤੇ ਵਾਹਣ ਲਿਆ ਵਾ।
ਪਹਿਰੇਦਾਰ ਅਤੇ Punjabi halat yv ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਖੜੇ ਹਾਂ ਜੀ ਜ਼ਿਲ੍ਹਾ ਮੋਗਾ ਦੇ ਪਿੰਡ ਭਲੂਰ ਅਤੇ ਜ਼ਿਲ੍ਹਾ ਫਰੀਦਕੋਟ ਦੇ ਪਿੰਡ ਔਲਖ ਤੇ ਬੱਗਿਆਣਾ ਦੀ ਹੱਦ ਦੇ ਵਿੱਚ ਜਿਹੜੇ ਪਿੰਡ ਪੈਂਦੇ ਆ।
ਅਸੀਂ Punjabi halat yv ਅਤੇ ਪਹਿਰੇਦਾਰ ਦਾ ਬਹੁਤ ਬਹੁਤ ਧੰਨਵਾਦੀ ਜੋ ਸਾਡੀ ਗੱਲ ਸੁਣਨ ਵਾਸਤੇ ਪਹੁੰਚੇ ਹੈ। ਅਸੀਂ ਬਹੁਤ ਬਹੁਤ ਸ਼ੁਕਰ ਕਰਦੇ ਹਾਂ, ਕਿਉਂਕਿ ਜੋ ਸਾਡੇ ਅੱਜ ਦੇ ਹਾਲਾਤ ਹੈ, ਜੋ ਗੜੇਮਾਰੀ ਸਾਡੇ ਹੋਈ ਹੈ, ਬਹੁਤ ਜ਼ਿਆਦਾ ਹੋਈ ਹੈ, ਮੂਲੋਂ ਜ਼ਿਆਦਾ ਹੋਈ ਹੈ, ਘੱਟੋ ਘੱਟ 70-75% ਦਾ ਨੁਕਸਾਨ ਹੈ। ਅਸੀਂ ਬਹੁਤ ਵਾਰੀ ਪਟਵਾਰੀਆਂ ਨੂੰ ਵੀ ਕਿਹਾ, ਡਾਕਟਰ ਨਿਸ਼ਾਨ ਨੂੰ ਵੀ ਕਿਹਾ ਵੀ ਸਾਡੇ ਆ ਕੇ ਸਾਰ ਲਵੋ, ਸਾਡੇ ਆ ਕੇ ਖੇਤਾਂ ਦੀ ਗਰਦੌਰੀ ਕਰੋ। ਅੱਗੋਂ ਸਾਨੂੰ ਜਵਾਬ ਦਿੰਦੇ ਵੀ ਸਾਨੂੰ ਆਰਡਰ ਨਹੀਂ ਆਏ ਤੇ ਅਸੀਂ ਇਸ ਤਰ੍ਹਾਂ ਕਰਕੇ ਬਹੁਤ ਦੁਖੀ। ਭਗਵੰਤ ਮਾਨ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਸਾਡੇ ਜਿਹੜੇ ਗਰੀਬ ਕਿਸਾਨਾਂ ਦੀ ਬਾਂਹ ਫੜੇ, ਜੋ ਮੁਆਵਜ਼ੇ ਦਾ ਹੱਲ ਹੈ ਉਹ ਛੇਤੀ ਤੋਂ ਛੇਤੀ ਮੁਆਵਜ਼ੇ ਦਾ ਹੱਲ ਕਰੇ ਤੇ ਸਾਡੇ ਜੋ ਜ਼ਮੀਨਾਂ ਦੀਆਂ ਸਾਰੀਆਂ ਦੀਆਂ ਗਰਦੌਰੀਆਂ ਕੀਤੀਆਂ ਜਾਣ ਤੇ ਅਸੀਂ ਮੁਆਵਜ਼ਾ ਸਾਨੂੰ ਸਰਕਾਰ ਮੁਹੱਈਆ ਕਰਾਵੇ।
ਇੱਥੇ ਜੋ ਪਿਛਲੇ ਦਿਨੀ ਕੁਦਰਤੀ ਕਰੋਪੀ ਵਰਤੀ ਸੀਗੀ, ਕੁਛ ਕਣਕਾਂ ਨੂੰ ਅੱਗ ਲੱਗ ਗਈ ਸੀ, ਅਸੀਂ ਕੁਛ ਕੁਦਰਤੀ ਕਰੋਪੀ ਕਾਰਨ ਜੋ ਗੜੇ ਪਏ ਸੀ, ਗੜੇਮਾਰੀ ਹੋਈ ਸੀ, ਉਹਦੇ ਨਾਲ ਕਣਕਾਂ ਮਰ ਗਈਆਂ ਸੀਗੀਆਂ ਸਾਰੀਆਂ, ਜੋ ਦਾਣੇ ਸੀਗੇ ਸਾਰੇ ਝੜ ਕੇ ਥੱਲੇ ਆ ਚੁੱਕੇ ਸੀਗੇ। ਔਰ ਕਿਸਾਨ ਦੀ ਇਸ ਟਾਈਮ ਨਾ ਕੋਈ ਪਰਮਾਤਮਾ ਸੁਣ ਰਿਹਾ, ਨਾ ਕੋਈ ਸਰਕਾਰ ਸੁਣ ਰਿਹਾ। ਦੁਖੀ ਹੋਏ ਕਿਸਾਨ ਹਰ ਰੋਜ਼ ਆਪਣੇ ਖੇਤ ਆਉਂਦੇ ਆ, ਖੇਤ ਆ ਕੇ ਵੇਖਦੇ ਆ, ਮਿੱਟੀ ਨੂੰ ਉਡਾਉਂਦੇ ਆ, ਕਣਕ ਨੂੰ ਉਡਾਉਂਦੇ ਆ, ਮੱਥੇ ਤੇ ਹੱਥ ਮਾਰਦੇ ਆ, ਰੱਬ ਨੂੰ ਦੋਸ਼ ਦਿੰਦੇ ਆ। ਤੁਹਾਡੀ ਜਦੋਂ ਕਣਕ ਗੜਿਆਂ ਨੇ ਮਾਰ ਹੋਈ ਹੈ, ਕੋਈ ਸਰਕਾਰੀ ਅਧਿਕਾਰੀ ਵੇਖਣ ਆਇਆ ਸੀ ਕਣਕ ਤੁਹਾਡੇ ਨਾਲ, ਕੋਈ ਗਰਦੌਰੀ ਕਰਕੇ ਗਿਆ?
ਵੇਖਣ ਹੀ ਆਇਆ ਬਈ, ਗਰਦੌਰੀ ਕਿਸੇ ਨੇ ਨਹੀਂ ਕੀਤੀ, ਵੇਖ ਕੇ ਮੁੜ ਗਿਆ ਖਾਨਾ ਪੂਰਤੀ ਕਰਕੇ।
ਵੇਖ ਕੇ ਤੁਹਾਨੂੰ ਕੀ ਵਿਸ਼ਵਾਸ ਦਵਾਇਆ ਉਹਨਾਂ ਨੇ?
ਤੇ ਵੇਖ ਕੇ ਉਦੋਂ ਕਹਿ ਗਏ ਸੀਗੇ ਵੀ ਮੁਆਵਜ਼ਾ ਦਿੱਤਾ ਜਾਊਗਾ, ਪਰ ਨਾ ਕੋਈ ਨੰਬਰ ਲਿਖਿਆ, ਕੋਈ ਗਰਦੌਰੀ ਨਹੀਂ ਕੀਤੀ, ਕੁਛ ਨਹੀਂ ਕੀਤਾ।
ਸਾਡੇ ਇਕੱਲਾ ਡਾਕਟਰ ਨਿਸ਼ਾਨ ਸਿੰਘ ਤੇ ਪਟਵਾਰੀ ਕੇਰਾਂ ਪੱਲਾ ਝਾੜ ਕੇ ਗਏ, ਗੋਲ ਮਿੱਟੀ ਝਾੜ ਕੇ ਗਏ ਹੈ। ਹਾਲਾਂ ਤੱਕ ਕੋਈ ਗਰਦੌਰੀ ਨਹੀਂ ਹੋਈ, ਕੋਈ ਕੁਛ ਨਹੀਂ ਹੋਈ। ਕੇਰਾਂ ਵੇਖ ਕੇ ਗਏ ਆ ਸਾਰੇ ਪਾਸੇ ਵੀ ਇੰਨਾ ਕਹਿ ਗਏ ਵੀ ਨੁਕਸਾਨ ਹੈਗਾ। ਅਸੀਂ ਉਹਨਾਂ ਨੂੰ ਸਵਾਲ ਕੀਤਾ ਵੀ ਸਾਨੂੰ ਜਿਹੜਾ ਨੁਕਸਾਨ ਦੱਸੋ ਪਰਸੈਂਟੇਜ ਕਿੰਨਾ, ਵੀ ਤੁਸੀਂ ਡਾਕਟਰ ਸਾਹਿਬ ਹੈ ਵੀ ਦੱਸੋ ਕਿੰਨਾ, ਵੇਖ ਕੇ ਦੱਸੋ। ਅਖੇ ਇਹ ਤਾਂ ਅਸੀਂ ਆਪਾਂ ਬਾਅਦ ਦੇ ਵਿੱਚ ਵੇਖਾਂਗੇ, ਪਰ ਨੁਕਸਾਨ ਹੋਇਆ ਹੈ। ਨੁਕਸਾਨ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਅੰਦਾਜ਼ਾ ਲਾਓ। ਅਸੀਂ ਉਹਨਾਂ ਨੂੰ ਇਹ ਗੱਲ ਕਹੀ ਸੀ ਵੀ ਸਾਡਾ 90 ਤੋਂ 80% ਨੁਕਸਾਨ ਹੈਗਾ ਤੇ ਉਹਨਾਂ ਡਾਕਟਰ ਨਿਸ਼ਾਨ ਦਾ ਜਵਾਬ ਸੀ ਵੀ ਔਸਤ 50% ਤੋਂ 60% ਦਾ ਵੀ ਨਾਲ ਹੈ ਜਿਹੜਾ ਨੁਕਸਾਨ ਹੈ। ਪਰ ਉਸ ਤੋਂ ਬਾਅਦ ਸਾਡੀ ਕਿਸੇ ਨਾ ਡਾਕਟਰ ਨੇ, ਨਾ ਪਟਵਾਰੀ ਨੇ, ਨਾ ਤਹਿਸੀਲਦਾਰ, ਕਿਸੇ ਨੇ ਸਾਰ ਨਹੀਂ ਲਈ। ਸਾਰੇ ਵਾਹਣ ਦੇ ਵਿੱਚ ਨਿੱਤ ਜਾ ਕੇ ਅਸੀਂ ਰੋ ਕੇ ਮੁੜ ਆਉਂਦੇ ਹਾਂ ਵੀ ਅਸੀਂ ਕਿਸ਼ਤਾਂ ਕਿੱਥੋਂ ਭਰੀਏ, ਅਸੀਂ ਸਰਕਾਰ ਦੇ ਜੋ ਪੈਸੇ ਲੈਣੇ ਉਹ ਕਿੱਥੋਂ ਦੇਈਏ, ਠੇਕੇ ਵਾਲਿਆਂ ਨੂੰ ਕਿੱਥੋਂ ਦੇਈਏ। ਸਾਰੇ ਜ਼ਿਮੀਂਦਾਰਾਂ ਦਾ ਠੇਕੇ ਤੇ ਵਾਹਣ ਲਿਆ ਵਾ, ਹੁਣ ਠੇਕੇ ਵਾਲੇ ਠੇਕਾ ਮੰਗਦੇ ਆ, ਉਹ ਅਸੀਂ ਕਿੱਥੋਂ ਦੇਈਏ, ਅਸੀਂ ਆਪਣੇ ਜਵਾਕ ਕਿਸ ਤਰ੍ਹਾਂ ਪਾਲੀਏ।
ਪਟਵਾਰੀ ਕਹਿੰਦਾ ਗਰਦੌਰੀ, ਹੁਣ ਪਟਵਾਰੀ ਗਰਦੌਰੀ ਉਹਨੇ ਕਰਨੀ ਹੈ, ਸਾਨੂੰ ਤੋਂ ਅਜੇ ਹੁਕਮ ਨਹੀਂ ਆਇਆ ਕਦੋਂ ਕਰਨੀ ਗਰਦੌਰੀ। ਅਜੇ ਇਹ ਤੋਂ ਬਾਅਦ ਲੋਕਾਂ ਨੇ ਵਾਹਣ ਵਾਹੁਣੇ ਆ, ਤੁਹਾਨੂੰ ਪਤਾ ਅਕਸਰ ਕਿਸੇ ਨੇ ਪਨੀਰੀ ਲਾਉਣੀ ਹੈ, ਕਿਸੇ ਨੇ ਮੱਕੀ ਬੀਜਣੀ ਹੈ, ਕਿਸੇ ਨੇ ਪੱਠੇ ਬੀਜਣੇ ਆ। ਅੱਛਾ, ਫਿਰ ਇਹ ਦੱਸਣਗੇ ਕੀ? ਅੱਛਾ, ਉਸ ਤੋਂ ਬਾਅਦ ਹੁਣ ਮੇਰਾ ਵਾਹਣ ਨਾਲ ਹੀ ਆ, ਮੈਂ ਐਵੇਂ ਕਹਿੰਦਾ ਮੇਰੀ ਕਣਕ ਵਧੀਆ ਨਿਕਲੀ ਆ 60 ਮਣ, ਮੈਂ ਇੱਕ ਦਿਨ ਪਹਿਲਾਂ ਵੱਢ ਕੇ ਲੱਗਿਆ ਤੇ ਕੱਲ੍ਹ ਨੂੰ ਮੈਂ ਵੀ ਕਹਿ ਦੂੰਗਾ ਮੇਰੇ 20 ਕਿੱਲੇ ਆ ਵਿੱਚ। ਪਰ ਇਹਨਾਂ ਦਾ ਫਰਜ਼ ਇਹ ਤੋਂ ਪਹਿਲਾਂ ਬਣਦਾ ਸੀ ਇਹ ਗਰਦੌਰੀ ਕਰਕੇ ਲਿਜਾਂਦੇ। ਅਜੇ ਵੀ ਇਹਨਾਂ ਦਾ ਕੰਮ ਹੈ ਗਰਦੌਰੀ ਕਰਨ, ਪਰ ਅਜੇ ਵੀ ਕਹਿੰਦੇ ਸਾਨੂੰ ਉਹ ਤੋਂ ਹੁਕਮ ਨਹੀਂ ਆਇਆ। ਅਸੀਂ ਇਹ ਪੁੱਛਦੇ ਸਰਕਾਰ ਨੂੰ, ਹੁਕਮ ਕਿਹਨੇ ਦੇਣੇ ਆ, ਕਿਹਨੇ ਕੀ ਕਰਨਾ? ਇਹ ਸਰਕਾਰਾਂ ਆਈਆਂ ਸੀ, ਇਹ ਆਈਆਂ ਸਰਕਾਰਾਂ ਬਦਲ ਕੀਤਾ ਸੀ, ਲੋਕਾਂ ਨੇ ਬਦਲ ਲਿਆ ਸੀ, ਇਹ ਵਧੀਆ ਹੋਣਗੇ। ਮੈਨੂੰ ਤਾਂ ਲੱਗਦਾ ਇਹ ਉਦੋਂ ਵੀ ਭੈੜਾ ਹਾਲ ਹੈ। ਬਦਲ ਤਾਂ ਕਾਹਦਾ ਹੋਣਾ ਸੀ, ਲੋਕਾਂ ਦਾ ਬਦਲ ਹੋ ਜਾਊਗਾ, ਲੋਕ ਖਤਮ ਹੋ ਜਾਣਗੇ।
ਇਹ ਜਦੋਂ ਇਹ ਸਰਕਾਰ ਇਹ ਕੁਰਸੀ ਦੇ ਉੱਤੇ ਨਹੀਂ ਬੈਠੀ ਸੀਗੀ, ਉਦੋਂ ਕਹਿੰਦੇ ਸੀਗੇ, ਜਦੋਂ ਦੂਜੀਆਂ ਸਰਕਾਰਾਂ ਚੱਲਦੀਆਂ ਸੀਗੀਆਂ, ਅਕਾਲੀ ਜਾਂ ਕਾਂਗਰਸੀ, ਆਂਹਦੇ ਸੀਗੇ ਗਰਦੌਰੀਆਂ ਬਾਅਦ ਚ ਕਰਾਂਗੇ, ਅਸੀਂ ਪੰਜੀ ਪੰਜੀ ਦਾ ਕੇਰਾਂ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਪਾਵਾਂਗੇ, ਗਰਦੌਰੀਆਂ ਬਾਅਦ ਦੇ ਵਿੱਚ ਹੁੰਦੀਆਂ ਰਹਿਣਗੀਆਂ। ਹੁਣ ਇਸ ਗੱਲ ਨੂੰ 20 ਦਿਨ ਹੋ ਗਏ ਆ, ਕੋਈ ਇੱਥੇ ਗਰਦੌਰੀ ਨਹੀਂ ਕਰਨਾ, ਨਾ ਕਿਸਾਨਾਂ ਦੇ ਕੋਈ ਖਾਤਿਆਂ ਦੇ ਵਿੱਚ ਕੋਈ ਪੈਸੇ ਪਾਉਂਦੇ ਆ। ਕਿਉਂ ਕਿਸਾਨ ਨੇ ਅਗਲੀ ਫਸਲ ਦੇ ਵਾਸਤੇ ਅਗਾਂਹ ਠੇਕਾ ਮੰਗਦੇ ਆ, ਜੇ ਠੇਕੇ ਤੇ ਲਈ ਹੁੰਦੀ ਆ ਤੇ ਉਹ ਠੇਕਾ ਮੰਗਦੇ, ਤੇ ਕਿਸਾਨ ਹੁਣ ਦੇਣ ਨੂੰ ਮਜਬੂਰ ਆ, ਜੋ ਕਿ ਕਿਸਾਨ ਤਾਂ ਦੇਖ ਲਓ ਵੀ ਕਣਕ ਕਿਵੇਂ ਝੜੀ ਪਈ ਆ।
ਸੋ ਜਿਹੜੇ ਵੀ ਇਹ ਕਿਸਾਨ ਭਰਾ ਇਕੱਠੇ ਹੋਏ ਆ ਜਾਂ ਪੀੜਤ ਕਿਸਾਨ ਆ, ਉਹਨਾਂ ਦਾ ਕਹਿਣਾ ਹੈ ਕਿ ਸਰਕਾਰੀ ਅਧਿਕਾਰੀ ਆਏ ਇੱਥੇ, ਵੇਖ ਕੇ ਚਲੇ ਗਏ, ਮੰਨ ਗਏ ਕਿ ਤੁਹਾਡਾ ਨੁਕਸਾਨ 50% ਆ, 60% ਆ, ਪਰ ਕੋਈ ਲਿਖਤੀ ਸਬੂਤ ਨਹੀਂ ਦਿੱਤਾ, ਕੋਈ ਲਿਖਤੀ ਕਾਰਵਾਈ ਉਹਨਾਂ ਨੇ ਨਹੀਂ ਕੀਤੀ, ਕੋਈ ਗਰਦਾਵਰੀ ਨਹੀਂ ਕੀਤੀ। ਇਹਨਾਂ ਨੇ ਪੰਜਾਬ ਸਰਕਾਰ ਨੂੰ ਪੁਰਜ਼ੋਰ ਅਪੀਲ ਕੀਤੀ ਆ ਕਿ ਖੇਤਾਂ ਵਿੱਚ ਆ ਕੇ ਗਰਦੌਰੀ ਕੀਤੀ ਜਾਵੇ, ਕਿਸਾਨਾਂ ਨੂੰ ਵਿਸ਼ਵਾਸ ਦਿਵਾਇਆ ਜਾਵੇ ਕਿ ਤੁਹਾਨੂੰ ਇੰਨਾ ਮੁਆਵਜ਼ਾ ਮਿਲੇਗਾ, ਤਾਂ ਕਿ ਸਾਨੂੰ ਇਹ ਕਹਿੰਦੇ ਸੁੱਖ ਦੀ ਨੀਂਦ ਆ ਸਕੇ, ਅਸੀਂ ਰਾਤ ਦੀ ਰੋਟੀ ਖਾ ਚੱਲੀਏ। ਰੋਜ਼ ਭੁੱਖੇ ਤਿਹਾਣੇ ਆ ਕੇ ਖੇਤਾਂ ਵਿੱਚ ਰੋਂਦੇ।